ਯੂਐਨ ਨੇ ਇੱਕ ਰਿਪੋਰਟ ਕੀਤੀ ਆ, ਰਿਪੋਰਟ ਬਣਾਈ ਆ ਕੈਨੇਡਾ ਦੇ ਉੱਤੇ। ਉਹ ਰਿਪੋਰਟ ਕੈਨੇਡਾ ਦੀ ਆਲੋਚਨਾ ਕਰਦੀ ਆ ਕਿ ਜਿਹੜਾ ਕੈਨੇਡਾ ਆ, ਇਹ ਇਸ ਵੇਲੇ ਗੁਲਾਮੀ ਦੇ ਆਧੁਨਿਕ ਰੂਪ ਦੇ ਲਈ ਇੱਕ ਥਾਂ ਆ। ਮਤਲਬ ਉਹਨਾਂ ਨੇ ਇਹ ਕਿਹਾ ਸਿੱਧੇ ਰੂਪ ਦੇ ਵਿੱਚ ਵੀ ਜਿੱਦਾਂ ਪਹਿਲਾਂ ਗੁਲਾਮ ਰੱਖਦੇ ਹੁੰਦੇ ਸੀ, ਅਮਰੀਕਾ ਦੇ ਵਿੱਚ ਗੁਲਾਮ ਰਹੇ ਆ, ਵੀ ਉਹ 100 ਗੁਲਾਮ ਉਹਨੂੰ ਦੇ ਦਿੱਤਾ, 50 ਗੁਲਾਮ ਇੱਦਾਂ ਕਰ ਲਏ, ਉਹਨਾਂ ਤੋਂ ਕੰਮ ਕਰਾਈ ਜਾਂਦੇ ਸੀ ਰੋਟੀ ਪਾਣੀ ਦੇ ਕੇ ਜਾਨਵਰਾਂ ਵਾਂਗੂ। ਵੀ ਜੇ ਅੱਜ ਦੇ ਸਮੇਂ ਦੇ ਵਿੱਚ ਕੋਈ ਗੁਲਾਮੀ ਦੇਖਣੀ ਹੋਵੇ ਤਾਂ ਉਹ ਕੈਨੇਡਾ ਦੇ ਵਿੱਚ ਦੇਖੀ ਜਾ ਸਕਦੀ। ਜਿਹੜੇ ਉਹਨਾਂ ਨੇ ਸ਼ਬਦ ਵਰਤੇ ਆ ਕਿ breeding ground for contemporary form of slavery, ਜਿਹੜੀ ਅੱਜ ਦੇ ਸਮਕਾਲ ਵਿੱਚ ਗੁਲਾਮੀ ਦੇ ਕਿਸੇ ਰੂਪ ਨੂੰ ਦੇਖਣਾ ਹੋਵੇ ਤਾਂ ਕੈਨੇਡਾ 'ਚ ਦੇਖਿਆ ਜਾ ਸਕਦਾ। ਇਹ ਉਹਨਾਂ ਨੇ ਕਿਹਾ ਕਿਹਨੂੰ ਆ? ਇਹ ਕਿਹਾ ਟੈਂਪਰੇਰੀ ਮਾਈਗ੍ਰੇਸ਼ਨ, ਜਿਹੜੀ ਆਪਣਾ ਮਾਈਗ੍ਰੇਸ਼ਨ ਸਿਸਟਮ ਆ ਇਹਨੂੰ। ਇੱਕ ਤਾਂ ਕੈਨੇਡਾ 'ਚ ਲੋਕ PR ਆ, ਇੱਕ ਸਿਟੀਜ਼ਨ, ਜਿੰਨੇ ਇਹਨਾਂ ਤੋਂ ਬਿਨਾਂ ਨੇ, ਟੈਂਪਰੇਰੀ ਫੋਰਨ ਵਰਕਰ ਨੇ, ਦੂਜੇ ਤੀਜੇ ਨੇ, ਇਹ ਗੁਲਾਮੀ ਦਾ ਆਧੁਨਿਕ ਰੂਪ ਉਹਨਾਂ ਨੇ ਕਿਹਾ ਵੀ ਇੰਨੀ ਮਾੜੀ ਹਾਲਤ ਆ ਇਹਨਾਂ ਦੀ। ਜਿਹੜੇ ਮਾਈਗ੍ਰੈਂਟ ਵਰਕਰ, ਇਹ ਨਿਊ ਬਰੰਜ਼ਵਿਕ ਦੇ ਵਿੱਚ ਅਸਲ 'ਚ ਮਾਮਲਾ ਸਾਹਮਣੇ ਆਇਆ ਸੀ, ਉਹਨੇ ਕੇਸ ਕੀਤਾ ਸੀ ਵੀ ਅਸੀਂ ਇੱਥੇ ਗੁਲਾਮੀ ਭੋਗ ਰਹੇ ਹਾਂ, ਵਰਕ ਕੰਡੀਸ਼ਨ ਠੀਕ ਨਹੀਂ ਆ, ਜਾਂ ਇੱਦਾਂ ਕਹਿ ਲਓ ਇਹਨਾਂ ਦੀਆਂ ਵਰਕ ਕੰਡੀਸ਼ਨ, ਰਹਿਣਾ ਸਹਿਣਾ ਲਗਭਗ ਗੁਲਾਮਾਂ ਵਾਲਾ ਆ। ਤੇ ਜਿਹੜੇ EMPLOYER ਨੇ, ਮਾਲਕ ਨੇ ਕੰਪਨੀਆਂ ਦੇ, ਫੈਕਟਰੀਆਂ ਦੇ, ਉਹ ਕੰਟਰੈਕਟ ਤੇ ਉਹਦੇ ਵਿੱਚ ਜਿਹੜੀਆਂ ਪ੍ਰੋਵੀਜ਼ਨਸ ਜਾਂ ਸਾਰਾ ਕੁਝ ਇਗਨੋਰ ਕਰਕੇ ਇਹਨਾਂ ਨੂੰ ਐਕਸਪਲੋਇਟ ਕਰ ਰਹੇ, ਇਹਨਾਂ ਨਾਲ ਧੱਕਾ ਕਰ ਰਹੇ ਆ। ਪਾਵਰ ਇੰਬੈਲੈਂਸ ਆ। ਯੂਐਨ ਨੇ, ਯੂਨਾਈਟਿਡ ਨੇਸ਼ਨ ਨੇ ਇਸ ਗੱਲ ਨੂੰ ਹਾਈਲਾਈਟ ਕੀਤਾ ਆ ਕਿ ਜਿਹੜੇ ਬਾਹਰੋਂ ਆ ਕੇ ਇੱਥੇ ਕੰਮ ਕਰਦੇ ਆ, ਉਹ ਸਭ ਤੋਂ ਵੱਧ ਨਾਜ਼ੁਕ ਦੌਰ ਦੇ ਵਿੱਚੋਂ ਲੰਘ ਰਹੇ ਆ ਤੇ ਉਹਨਾਂ ਦਾ ਰੌਲਾ ਇਹ ਆ ਕਿ ਡੈਪੋਟੇਸ਼ਨ ਦਾ ਰਿਸਕ ਰਹਿੰਦਾ। ਜੇ ਕੋਈ ਕੱਚਾ ਬੰਦਾ ਮਾੜੀ ਮੋਟੀ ਤਿੰਨ ਪੰਜ ਕਰਦਾ ਜਾਂ ਆਪਣੇ ਹੱਕਾਂ ਦੇ ਲਈ ਗੱਲ ਕਰਦਾ, ਉਹਨੂੰ ਡਿਪੋਰਟ ਹੋਣ ਦਾ ਖਤਰਾ ਰਹਿੰਦਾ ਵੀ ਜੇ ਮੇਰੀ ਮਾਲਕਾਂ ਨਾਲ ਵਿਗੜ ਗਈ ਕਿਤੇ, ਮੇਰਾ ਵੀਜ਼ਾ ਕੈਂਸਲ ਕਰਾ ਕੇ ਜਾਂ ਮੈਨੂੰ ਡਿਪੋਰਟ ਨਾ ਕਰ ਦੇਣ ਤੇ ਮੇਰੀ ਨੌਕਰੀ ਵੀ ਜਾ ਸਕਦੀ ਆ। ਤੇ ਇਸ ਕਰਕੇ ਉਹ ਫੇਅਰ ਟਰੀਟਮੈਂਟ ਮੰਗ ਹੀ ਨਹੀਂ ਸਕਦੇ, ਇਹਦੀ ਮੰਗ ਹੀ ਨਹੀਂ ਕਰਦੇ। ਵੱਡਾ ਰੌਲਾ ਇੱਥੋਂ ਹੀ ਪੈ ਜਾਂਦਾ। ਇਹ ਰਿਪੋਰਟ ਨੇ ਬਹੁਤ ਵੱਡੀ ਇੱਕ ਆਲੋਚਨਾ ਜਾਂ ਕਹਿ ਲਓ ਕਿ ਇਹਨੂੰ ਸਿਰਫ ਇੱਕ ਤਾਂ ਹੈਗਾ ਵੀ ਟੈਂਪਰੇਰੀ ਫੋਰਨ ਵਰਕਰ ਨੂੰ ਨਹੀਂ, ਉਹਨਾਂ ਨੇ ਇਹਦੇ ਵਿੱਚ ਬਹੁਤ ਵੱਡੀ ਜਿਹੜੇ ਲੋਕਾਂ ਨੂੰ ਲਿਆ, ਫੋਰਨ ਵਰਕਰ ਵੀ ਲਏ ਆ, ਇਹਦੇ ਵਿੱਚ ਉਹਨੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਵੀ ਸ਼ਾਮਲ ਕੀਤਾ, ਅਨਡਾਕੂਮੈਂਟਡ ਵਰਕਰ ਨੂੰ ਵੀ ਇਹਦੇ ਵਿੱਚ ਰੱਖਿਆ ਤੇ ਦੂਜੇ ਜਿੰਨੇ ਟੈਂਪਰੇਰੀ ਪ੍ਰੋਗਰਾਮ ਉਹਨਾਂ ਸਾਰਿਆਂ ਨੂੰ ਇਹਦੇ ਵਿੱਚ ਸ਼ਾਮਲ ਰੱਖਿਆ। ਕੈਨੇਡਾ ਦੇ ਵਿੱਚ ਕੱਚੇ ਬੰਦਿਆਂ ਦਾ ਹਿਸਾਬ ਹੀ ਕੋਈ ਨਹੀਂ ਵੀ ਕਿੰਨੇ ਆ, ਹੈ ਤਾਂ ਅਮਰੀਕਾ 'ਚ ਵੀ ਨਹੀਂ, ਪਰ ਕੈਨੇਡਾ 'ਚ ਖਾਸ ਤੌਰ ਦੇ ਉੱਤੇ ਜਿਸ ਤਰੀਕੇ ਨਾਲ ਪਿਛਲੇ ਸਮੇਂ ਦੇ ਵਿੱਚ ਲੋਕ ਆਏ ਆ। ਇਹ ਰਿਪੋਰਟ ਬੜੀ ਕੰਟਰਾਸਟਿੰਗ ਆ। ਕੰਟਰਾਸਟ ਇਸ ਕਰਕੇ ਆ ਵੀ ਸਰਕਾਰਾਂ ਕੁਛ ਕਹਿੰਦੀਆਂ, ਲੋਕ ਕੁਛ ਸੋਚਦੇ ਆ, ਰਿਪੋਰਟ ਕੁਛ ਕਹਿ ਰਹੀ ਆ। ਹੁਣ ਕਿਹਾ ਇਹ ਜਾ ਰਿਹਾ ਕਿ ਜੀ ਮਾਈਗ੍ਰੇਸ਼ਨ, ਇਹ ਵੀ ਕਹਿੰਦੇ ਆ, ਰਿਪੋਰਟ ਇਹ ਵੀ ਕਹਿੰਦੀ ਆ ਕਿ ਮਾਈਗ੍ਰੇਸ਼ਨ ਵਾਲੇ ਜਿਹੜੇ ਮਾਈਗ੍ਰੈਂਟਸ ਨੇ, ਜਿਹੜੇ ਟੈਂਪਰੇਰੀ ਨੇ, ਕੱਚੇ ਨੇ, ਉਹਨਾਂ ਦੀ ਹਾਲਤ ਮਾੜੀ ਆ, ਚਾਹੇ ਉਹ ਵਰਕ ਪਰਮਿਟ ਤੇ ਆ, ਜਿੱਦਾਂ ਕਿੱਦਾਂ ਕੰਮ ਉਹਨਾਂ ਤੋਂ ਧੱਕਾ ਕਰਦੇ ਆ, ਕੰਮ ਉਹਨਾਂ ਤੋਂ ਜ਼ਿਆਦਾ ਲੈਂਦੇ ਆ, ਪੈਸੇ ਥੋੜ੍ਹੇ ਦਿੰਦੇ ਆ ਤੇ ਉਹ ਵਿਚਾਰੇ ਬੋਲ ਵੀ ਨਹੀਂ ਸਕਦੇ ਕਿਉਂਕਿ ਜੇ ਕੈਂਸਲ ਹੋ ਗਿਆ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਣਾ। ਹੁਣ ਧਾਰਨਾ ਤੇ ਆਮ ਤੌਰ ਦੇ ਉੱਤੇ ਇਹ ਆ ਵੀ ਆਬਾਦੀ ਵੱਧ ਗਈ, ਬਾਹਰੋਂ ਲੋਕ ਹੀ ਇੰਨੇ ਆ ਗਏ, ਕੰਮ ਹੈ ਨਹੀਂ, ਲੋਕ ਹੀ ਇੰਨੇ ਆ ਗਏ, ਘਰ ਹੈ ਨਹੀਂ ਤੇ ਸਾਰਾ ਕੁਝ ਗੜਬੜ ਹੋ ਗਿਆ। ਇਹ ਰਿਪੋਰਟ ਕਹਿੰਦੀ ਬਹਾਨਾ ਇਹ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇਹ ਬਹਾਨਾ ਲਾ ਕੇ ਬਾਕੀ ਚੀਜ਼ਾਂ ਨੂੰ ਮਾਈਗ੍ਰੈਂਟਸ ਦੇ ਉੱਤੇ ਪਾ ਕੇ ਤੇ ਇਹਨੂੰ ਰੋਕਿਆ ਜਾ ਰਿਹਾ। ਹੁਣ ਰਿਪੋਰਟ 'ਚ ਉਹਨੇ ਕਮਾਲ ਦੀ ਗੱਲ ਇਹ ਪਈ ਆ ਵੀ ਕਰਨਾ ਤੇ ਇਹ ਚਾਹੀਦਾ। ਅੱਛਾ, ਉਹਨਾਂ ਨੇ ਇੱਕ ਕਮਾਲ ਦੀ ਗੱਲ ਜਿਹੜੀ ਇਸ ਰਿਪੋਰਟ ਦੇ ਵਿੱਚ ਇਹ ਕਹੀ ਆ ਕਿ ਸਾਰਿਆਂ ਨੂੰ ਪੱਕੇ ਕਰ ਦਿਓ। ਉਹਨਾਂ ਨੇ ਰੈਕਮੈਂਡੇਸ਼ਨ ਕੀ ਆ ਉਹਨਾਂ ਦੀ, ਇੱਕ ਤੇ ਇਹ ਆ ਵੀ ਉਹਨਾਂ ਨੇ ਦੱਸਿਆ ਹਾਲਤ ਕੀ ਆ, ਦੂਜੀ ਹੁੰਦੀ ਰਿਪੋਰਟ ਦੇ ਵਿੱਚ ਰੈਕਮੈਂਡੇਸ਼ਨ ਹੁੰਦੀ ਵੀ ਹੁਣ ਕੀਤਾ ਕੀ ਜਾਵੇ। ਉਹ ਕਹਿੰਦੇ ਸਾਰੇ ਪੱਕੇ ਕਰੋ। ਜਿਹੜੀ UN ਨੇ ਰੈਕਮੈਂਡ ਕੀਤਾ ਆ, ਸਾਰੇ ਮਾਈਗ੍ਰੈਂਟਸ ਨੂੰ ਪਰਮਾਨੈਂਟ ਰੈਜ਼ੀਡੈਂਟ ਸਟੇਟਸ ਦੇ ਦਿੱਤਾ ਜਾਵੇ ਜੇ ਇਹਨਾਂ ਨੂੰ ਐਕਸਪਲੋਇਟੇਸ਼ਨ ਤੋਂ ਬਚਾਉਣਾ ਆ ਤੇ ਜੇ ਇਹਨਾਂ ਦੇ ਜਿਹੜੇ ਐਸੈਂਸ਼ੀਅਲ ਰਾਈਟਸ ਆ ਉਹਨਾਂ ਤੱਕ ਇਹਨਾਂ ਦੀ ਪਹੁੰਚ ਕਰਨੀ ਆ। ਇਹ ਬਹੁਤ ਵੱਡੀ ਗੱਲ ਆ। ਹੁਣ ਇਹਨਾਂ ਨੂੰ ਕੀ PR ਦਿੱਤੀ ਜਾ ਸਕਦੀ ਆ, ਕੀ ਇਹ ਸਿਸਟਮ ਅਲਾਓ ਕਰਦਾ? ਸਿਸਟਮ 'ਚ ਤੇ 5 ਲੱਖ ਨੂੰ PR ਦੇਣ ਦਾ ਸਾਡੇ ਇੱਥੇ ਜਿਹੜਾ ਪ੍ਰੋਗਰਾਮ ਆ ਜਾਂ ਪਾਲਿਸੀ ਆ ਸਰਕਾਰ ਦੀ, ਬਾਕੀਆਂ ਦਾ ਕੀ ਕੀਤਾ ਜਾਵੇ? UN ਕਿਉਂ ਕਹਿ ਰਹੀ ਆ ਵੀ ਸਾਰਿਆਂ ਨੂੰ ਪੱਕੇ ਕਰ ਦਿਓ? ਸਾਰਿਆਂ ਨੂੰ ਪੱਕੇ ਕਰਕੇ ਇੱਥੇ ਸਮੱਸਿਆ ਹੱਲ ਹੋ ਜੂਗੀ? ਉਹ ਕਹਿੰਦੇ ਰੌਲਾ ਇਹ ਆ ਵੀ ਇਹਨਾਂ ਲੋਕਾਂ ਨਾਲ ਧੱਕਾ ਬੰਦ ਹੋ ਜਾਊਗਾ, ਸਰਕਾਰ ਦੀ ਰੈਸਟ੍ਰਿਕਸ਼ਨ ਆ। ਹੁਣ ਦੂਜੀ ਗੱਲ ਉਹਨਾਂ ਨੇ ਇਹ ਕਹੀ ਆ ਵੀ ਹੋਣਾ ਤਾਂ ਇਹ ਚਾਹੀਦਾ ਵੀ ਜਿੰਨੇ ਟੈਂਪਰੇਰੀ ਫੋਰਨ ਵਰਕਰ ਨੇ, ਜਿੰਨੇ ਵਰਕ ਪਰਮਿਟ ਤੇ ਨੇ, ਜਿੰਨੇ ਸਟੂਡੈਂਟਸ ਬਾਅਦ ਦੇ ਵਿੱਚ ਸਟੱਡੀ ਪਰਮਿਟ ਤੇ ਉਹ ਵਰਕ ਪਰਮਿਟ ਜਿਹੜਾ ਲੈਂਦੇ ਆ, ਇਹ ਸਾਰਿਆਂ ਨਾਲ ਹੋਣਾ ਤੇ ਇਹ ਚਾਹੀਦਾ ਵੀ ਇਹਨਾਂ ਦੀਆਂ ਹਾਲਤਾਂ ਸੁਧਾਰੋ, ਬਜਾਏ ਇਹਦੇ ਕਿ ਇਹਨਾਂ ਦੀਆਂ ਹਾਲਤਾਂ ਸੁਧਾਰਨ ਜਾਂ ਇਹਨਾਂ ਦੇ ਰਾਈਟਸ ਇਹਨਾਂ ਨੂੰ ਦੇਣ ਦੀ ਥਾਂ ਦੇ ਉੱਤੇ ਸਰਕਾਰ ਨੇ ਸਖਤੀ ਇਮੀਗ੍ਰੇਸ਼ਨ ਦੇ ਉੱਤੇ ਕਰ ਦਿੱਤੀ ਕਿ ਸੱਦੋ ਘੱਟ। ਕਹਿੰਦੇ ਇਹ ਤੇ ਹੱਲ ਹੀ ਨਹੀਂ ਆ। ਇਮੀਗ੍ਰੇਸ਼ਨ ਹੋਣੀ ਤੇ ਮਾਈਗ੍ਰੇਸ਼ਨ ਹੋਣੀ ਤੇ ਜ਼ਰੂਰੀ ਆ। ਸਖਤ ਜਿਹੜੀਆਂ ਇਹ ਕਾਨੂੰਨ ਬਣਾ ਦੇਣੇ ਜਾਂ ਉਹਨਾਂ ਦੀ ਘੱਟ ਕਰ ਦੇਣੀ, ਇਹ ਹੱਲ ਨਹੀਂ ਆ। ਸਟੱਡੀ ਪਰਮਿਟ ਲਿਮਿਟ ਕਰ ਦਿੱਤੇ, ਪਰਮਾਨੈਂਟ ਰੈਜ਼ੀਡੈਂਸੀ ਉਹਨਾਂ ਦੇ ਵੀਜ਼ੇ ਜਿਹੜੇ ਉਹਨਾਂ ਨੂੰ ਲਿਮਿਟ ਕਰ ਦਿੱਤਾ, ਇਹ ਸਮੱਸਿਆ ਦਾ ਹੱਲ ਨਹੀਂ ਹੈ। ਮਿਸਲੀਡ ਕੀਤਾ ਜਾ ਰਿਹਾ, ਲੋਕਾਂ ਨੂੰ ਗਲਤ ਗੱਲ ਦੱਸੀ ਜਾ ਰਹੀ ਹੈ। ਜਿਹੜਾ ਉਹਨਾਂ ਨੇ ਕੁਛ ਜਿਹੜੀਆਂ ਦਲੀਲਾਂ ਇਹ ਹੁੰਦੀਆਂ, ਇਹ ਉਸ ਰਿਪੋਰਟ ਦੇ ਵਿੱਚ ਗੱਲ ਕੀਤੀ ਗਈ ਹੈ ਕਿ ਜਿਹੜੇ ਮਾਈਗ੍ਰੈਂਟਸ ਨੇ, ਜਿਹੜੇ ਲੋਕ ਬਾਹਰੋਂ ਆਏ ਨੇ, ਜਿਹੜੀਆਂ ਘਰਾਂ ਦੀਆਂ ਕੀਮਤਾਂ ਵਧੀਆਂ ਨੇ, ਜਿਹੜੇ ਹੈਲਥ ਕੇਅਰ ਇਨਐਡਿਕੁਏਟ ਹੋਇਆ, ਜਿਹੜਾ ਸਾਡੇ ਕੋਲ ਇਹ ਚੀਜ਼ਾਂ ਹੋਈਆਂ ਕਿ ਇਹ ਚੀਜ਼ਾਂ ਦੇ ਲਈ ਬਾਹਰੋਂ ਆਏ ਲੋਕ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਆ ਗਏ, ਜ਼ਿੰਮੇਵਾਰ। ਉਹ ਕਹਿੰਦੇ ਮਿਸਲੀਡ ਕਰਨ ਵਾਲੀਆਂ, ਇਹ ਸਹੀ ਨਹੀਂ ਹੈ, ਗੱਲ ਹੀ ਨਹੀਂ ਸਹੀ।
ਜਿਹੜੀ ਹਾਊਸਿੰਗ ਕ੍ਰਾਈਸਿਸ ਆ, ਇਹਦੀ ਇੱਕ ਆਪਣੇ ਆਪ 'ਚ ਮਿਸਕਨਸੈਪਸ਼ਨ ਆ ਕਿ ਜਿਹੜੇ ਮਾਈਗ੍ਰੈਂਟਸ ਆ ਉਹ ਤੇ ਵੈਸੇ ਹੀ ਓਵਰਕਰਾਊਡਡ ਥਾਵਾਂ ਤੇ ਰਹਿੰਦੇ ਆ, ਤੇ ਜਿਹਨੂੰ EMPLOYER controlled housing ਹੁੰਦੀ ਉਹਦੇ 'ਚ ਤੇ ਦੂਜੇ ਘਰਾਂ ਦਾ ਰੌਲਾ ਹੀ ਨਹੀਂ। ਵਰਕ ਪਰਮਿਟ ਤੇ ਆਇਆ ਬੰਦਾ ਕਿੱਥੋਂ ਘਰ ਲੈਣ ਲੱਗਾ ਵੀ ਜਿਹਦੇ ਕਰਕੇ ਇੱਥੇ ਦੀਆਂ ਘਰਾਂ ਦੀਆਂ ਕੀਮਤਾਂ ਵੱਧ ਗਈਆਂ। PR ਤੁਸੀਂ ਲਿਮਟਿਡ ਬੰਦਿਆਂ ਨੂੰ ਦੇ ਰਹੇ ਆ, 4,85,000, 5 ਲੱਖ ਜਾਂ ਉਹ ਤੁਹਾਡੀ ਲਿਮਿਟ ਆ, ਉਹ ਉੱਥੇ ਕੀ ਚੱਲ ਰਹੀ ਆ ਵੀ ਬਾਹਰਲੇ ਬੰਦੇ ਆ ਕੇ ਹਾਊਸਿੰਗ ਦੇ ਉੱਤੇ ਕਿੱਦਾਂ ਪ੍ਰੈਸ਼ਰ ਪਾ ਰਹੇ ਆ। ਵੀ ਇਹ ਜੇ ਪਾ ਵੀ ਰਹੇ ਆ ਤਾਂ ਐਡਾ ਵੱਡਾ ਨਹੀਂ, ਇਹ ਤੁਹਾਡੀਆਂ ਆਪਣੀਆਂ ਪਾਲਿਸੀਜ਼ ਦੇ ਵਿੱਚ ਕੋਈ ਗੜਬੜ ਆ, ਬਾਹਰ ਵਾਲਿਆਂ ਨੂੰ ਇਹਦੇ ਵਿੱਚ ਦੋਸ਼ ਨਹੀਂ ਦੇਣਾ ਚਾਹੀਦਾ। ਜਦੋਂ Canada 'ਚ ਅਸੀਂ ਇਹ ਗੱਲਬਾਤ ਕਰਦੇ ਹਾਂ ਤੇ ਇੱਥੇ ਪਾਰਟੀਆਂ ਦੇ ਉੱਤੇ ਮੁੱਦੇ ਹੋ ਸਕਦੇ ਆ ਵੀ ਲਿਬਰਲ ਨੇ ਜ਼ਿਆਦਾ ਮਾਈਗ੍ਰੇਸ਼ਨ ਕਰ ਲਈ, ਕੰਜ਼ਰਵੇਟਿਵ ਕਹਿੰਦੇ ਅਸੀਂ ਕਰਾਂਗੇ ਪਰ ਕੰਟਰੋਲਡ ਕਰਾਂਗੇ। UN ਦੀ ਰਿਪੋਰਟ ਕਹਿੰਦੀ ਵੀ ਰੌਲਾ ਹੀ ਨਹੀਂ ਇਹ ਤੇ ਤੁਹਾਨੂੰ ਹਾਲਤਾਂ ਸੁਧਾਰਨੀਆਂ ਪੈਣਗੀਆਂ, ਸਮੱਸਿਆ ਕਿਤੇ ਹੋਰ ਪਈ ਹੈ ਜਿੱਥੇ ਤੁਹਾਨੂੰ ਦੇਖਣ ਦੀ ਲੋੜ ਆ ਕਿ ਜਿਹੜਾ ਇਹ ਜਿੱਥੇ ਇਹ ਲੋਕ ਰਹਿ ਰਹੇ ਆ, ਟੈਂਪਰੇਰੀ ਲੋਕ ਜਿਹੜੇ ਆਏ ਜਾਂ ਜਿੰਨੇ ਵੀ PR citizen ਤੋਂ ਬਿਨਾਂ ਜਿਹੜਾ ਵੀ ਬੰਦਾ ਇੱਥੇ ਰਹਿ ਰਿਹਾ ਆ, ਉਹ ਕਾਜ਼ ਹੈ ਹੀ ਨਹੀਂ ਹਾਊਸਿੰਗ ਅਫੋਰਡੇਬਿਲਟੀ ਕ੍ਰਾਈਸਿਸ ਦਾ। ਹੁਣ ਇਮੀਗ੍ਰੇਸ਼ਨ ਦੇ ਨਾਲ Canada ਦੀ ਇਕਨੋਮਿਕ ਗਰੋਥ ਹੋਈ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਜੇ ਤੁਸੀਂ ਇਮੀਗ੍ਰੇਸ਼ਨ ਨੂੰ ਰਿਸਟ੍ਰਿਕਟ ਕਰ ਦੋਗੇ, ਇਹਦੇ ਨਾਲ ਤੁਹਾਡੀ ਇਕਨੋਮਿਕ ਡਿਕਲਾਈਨ ਹੋਊਗੀ, ਆਰਥਿਕ ਰੂਪ ਦੇ ਵਿੱਚ ਤੁਸੀਂ ਥੱਲੇ ਚਲੇ ਜਾਓਗੇ। ਬਿਲਕੁਲ ਉਸੇ ਤਰ੍ਹਾਂ ਜੋ ਕੁਝ ਯੂਨਾਈਟਿਡ ਕਿੰਗਡਮ UK ਦੇ ਵਿੱਚ ਹੋਇਆ, ਉਹੀ ਕੁਝ ਇੱਥੇ ਹੋ ਜਾਊਗਾ, ਉੱਥੇ ਵੀ ਆਹੀ ਕੁਝ ਹੋਇਆ ਸੀ। ਹੋਣਾ ਇਹ ਚਾਹੀਦਾ ਸੋਲੂਸ਼ਨ ਜਿਹੜਾ ਆ UN ਦੇ ਅਨੁਸਾਰ, ਜਿਹੜੇ ਮਾਈਗ੍ਰੈਂਟ ਐਡਵੋਕੇਟਸ ਆ ਉਹਨਾਂ ਦੇ ਅਨੁਸਾਰ ਇਕੁਅਲ ਰਾਈਟਸ ਹੋਣੇ ਚਾਹੀਦੇ ਆ ਤੇ ਪਰਮਾਨੈਂਟ ਰੈਜ਼ੀਡੈਂਸੀ ਸਾਰਿਆਂ ਦੇ ਲਈ ਹੋਣੀ ਚਾਹੀਦੀ ਆ, ਤਾਂ ਕਿ ਐਕਸਪਲੋਇਟੇਸ਼ਨ ਨੂੰ ਰੋਕਿਆ ਜਾ ਸਕੇ ਤੇ ਫਿਰ ਸੁਸਾਇਟੀ ਬਣ ਸਕੇ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਆ UN ਦਾ ਇਹ ਕਹਿਣਾ PR ਦਿੱਤੀ ਨਹੀਂ ਜਾ ਸਕਦੀ, ਪਰ ਧੱਕਾ ਜਿਹੜਾ ਹੁੰਦਾ ਇਹਦਾ ਕੀਤਾ ਕੀ ਜਾਵੇ। ਤੇ ਇਹ ਕਹਿਣਾ ਔਰ ਇਹ ਇੰਨੀ ਸਖਤ statement, breeding ground for contemporary forms of slavery, ਜਿਹੜਾ ਇਹ UN ਜਦੋਂ ਕਹਿ ਰਹੀ ਹੈ ਵੀ ਇਹ ਗੁਲਾਮੀ ਦਾ ਆਧੁਨਿਕ ਰੂਪ ਦੇਖਣਾ ਹੋਵੇ ਤੇ Canada ਦੇ ਵਿੱਚ ਦੇਖਿਆ ਜਾ ਸਕਦਾ। ਲੋਕ ਇੱਥੇ ਆਪ ਕਹਿੰਦੇ ਆ, ਜਿਹੜੇ ਵਰਕ ਪਰਮਿਟ ਦੇ ਉੱਤੇ ਜਾਂ ਕਿਸੇ ਦੇ ਨਾਲ ਕੰਮ ਕਰਦੇ, ਉਹ ਕਹਿੰਦੇ ਅਸੀਂ ਮਹਿਸੂਸ ਕੀਤਾ ਕਿ ਅਸੀਂ ਇੱਕ ਇੱਥੇ ਜਿਹੜੇ ਇੱਕ ਮੈਕਸੀਕੋ ਦਾ ਬੰਦਾ ਬਰੰਸਵਿਕ ਦੇ ਵਿੱਚ ਆਇਆ ਸੀ ਜਿੱਥੋਂ ਇਹ ਰੌਲਾ ਪਿਆ, ਉਹਨੇ ਫਿਸ਼ਰੀ ਇੰਡਸਟਰੀ ਵਿੱਚ ਆ ਕੇ ਕਹਿੰਦਾ ਮੈਂ ਇੱਦਾਂ ਮਹਿਸੂਸ ਕੀਤਾ ਵੀ ਮੈਂ ਜਿਹੜਾ ਮਾਡਰਨ ਸਲੇਵ ਹੋਵਾਂ ਇੱਥੇ ਦਾ। ਤੇ ਮਤਲਬ ਉਹਨਾਂ ਨੂੰ ਵਰਕ ਉੱਥੇ ਇੱਕ ਕੰਟਰੈਕਟ ਹੁੰਦਾ ਜਿਹਦੇ ਤੇ ਕਿਹਾ ਜਾਂਦਾ ਕਿ ਤੁਹਾਨੂੰ ਇੰਨੇ ਮਿਨੀਮਮ ਵਰਕ ਆਵਰ ਦੇਵਾਂਗੇ, ਇੰਨੇ ਪਰ ਵੀਕ ਦੇਵਾਂਗੇ। ਕਈ ਵਾਰੀ ਤੇ ਉਹ ਕਹਿੰਦੇ ਸਾਨੂੰ ਕੰਮ ਵੀ ਨਹੀਂ ਦਿੱਤਾ ਜਾਂਦਾ ਤੇ ਪੈਸੇ ਵੀ ਨਹੀਂ ਦਿੱਤੇ ਜਾਂਦੇ, ਕਿਰਾਇਆ ਉਲਟਾ ਲਿਆ ਜਾਂਦਾ ਇੱਥੇ ਰਹਿਣ ਦਾ। ਜਿਹੜਾ ਉਹ ਮਤਲਬ ਸਾਰੀਆਂ ਪ੍ਰੋਵੀਜ਼ਨ ਨੂੰ ਛੱਡ ਕੇ ਵਰਕਰਸ ਨੂੰ ਭੁੱਖੇ ਛੱਡ ਕੇ ਉਹ ਮਤਲਬ ਭੁੱਖੇ ਰਹਿੰਦੇ ਆ, ਆਪਣੇ ਪਿੱਛੇ ਵੀ ਪੈਸਾ ਨਹੀਂ ਭੇਜ ਸਕਦੇ, ਉਹਨਾਂ ਨੂੰ ਰੈਂਟ ਪੇ ਕਰਨ ਲਈ ਫੋਰਸ ਕੀਤਾ ਜਾਂਦਾ ਜਦੋਂ ਕਿ ਉਹ ਅਰਨ ਕੁਛ ਕਰ ਨਹੀਂ ਰਹੇ, ਪਰ ਉਹ ਕਹਿੰਦੇ ਤੁਸੀਂ ਕਰੋ ਨਾ ਕਰੋ, ਅਸੀਂ ਕਿਰਾਇਆ ਤਾਂ ਲੈਣਾ ਤੁਹਾਡੇ ਕੋਲੋਂ। ਸੋ ਇਹ ਟੈਂਪਰੇਰੀ ਜਿਹੜੀ ਮਾਈਗ੍ਰੇਸ਼ਨ ਆ, ਇਹਦੇ ਉੱਤੇ ਹੁਣ ਸਖਤੀ ਕਰਨ ਦੀ ਗੱਲਬਾਤ ਹੋ ਰਹੀ ਆ ਵੀ ਰੂਲ ਜਿਹੜੇ ਆ ਸਖਤ ਕੀਤੇ ਜਾਣ ਤਾਂ ਕਿ ਸਾਰਿਆਂ ਨੂੰ ਬਰਾਬਰ ਦੀ ਟਰੀਟਮੈਂਟ ਮਿਲ ਸਕੇ। ਇੱਕ ਬਹੁਤ ਵੱਡਾ ਮੁੱਦਾ, UN ਦੀ ਇੱਕ ਖਾਸ ਰਿਪੋਰਟ ਜਿਹਨੇ ਇੱਕ ਮਤਲਬ ਇੱਕ ਤਰ੍ਹਾਂ ਦੀ ਲਾਹਨਤ ਹੀ ਪਾਈ ਆ ਸਾਰੇ ਪ੍ਰਬੰਧ ਦੇ ਉੱਤੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।